ਮੈਂ ਕਿੰਨੀ ਵਾਰੀ ਕਿਰਨ ਨੂੰ ਕਿਹਾ ਹੈਗਾ ਕਿ ਮੇਰੇ ਕਮਰੇ ਦਾ ਨਾ ਪਹਿਲਾਂ ਖਲਾਰਾ ਚੁੱਕ ਦਿਆ ਕਰ। ਇਹਨੂੰ ਬਸ ਦਵਾ ਦਵ ਕੰਮਾਂ ਵਾਲੀਆਂ ਆਂਦੀਆਂ, ਇਹਨੂੰ ਇਹ ਹੁੰਦਾ ਕਿ ਮੇਰੇ ਕਮਰੇ ਦੀ ਸਫਾਈ ਹੋ ਜੇ, ਤੇ ਆ ਕੁੱਤਾ ਲਿਆ ਕੇ ਇੱਥੇ ਬੰਨਿਆ ਹੋਇਆ। ਦੱਸ, ਇਹਨੂੰ ਏਸੀ ਥੱਲੇ ਬਹਾਣਾ ਜ਼ਰੂਰੀ ਹੈਗਾ? ਹਾਏ ਓਏ ਰੱਬਾ, ਹਾਏ ਹਾਏ, ਇਹਨੂੰ ਕਿੱਥੇ ਫੜ ਕੇ ਬਹਿ ਗਈ ਆ ਮੈਂ।
ਮੰਮੀ।
ਹਾਂ ਵੇ, ਆ ਜਾ। ਕਰ ਆਇਆ ਨਾਸ਼ਤਾ?
ਹਾਂਜੀ।
ਵੇਖ ਲਾ, ਤੇਰੀ ਭਾਬੀ ਨੂੰ ਕਹਿ ਕੇ ਮੈਂ ਤੇਰੀ ਪਸੰਦ ਦਾ ਨਾਸ਼ਤਾ ਬਣਵਾਇਆ ਹੈਗਾ ਕਿ ਸਾਹਿਲ ਅੱਜ ਆਹ ਨਾਸ਼ਤਾ ਕਰਨਾ ਹੈਗਾ। ਤੇ ਮੇਰੀ ਗੱਲ ਸੁਣ, ਆ ਕੁੱਤੇ ਨੂੰ ਬਾਹਰ ਕੱਢ, ਕੀ ਤੂੰ ਆਪਣੇ ਕਮਰੇ 'ਚ ਵਾੜ ਛੱਡਦਾ ਹੈ?
ਉਹ ਮੰਮੀ, ਬਾਹਰ ਗਰਮੀ ਆ, ਤਾਂ ਕਰਕੇ ਉਹਨੂੰ ਮੈਂ ਇੱਥੇ ਰੱਖਿਆ ਵਾ। ਕੋਈ ਨਹੀਂ, ਸ਼ਾਮਾਂ ਨੂੰ 7 ਵਜੇ ਤੋਂ ਬਾਅਦ ਨਾ ਬਾਹਰ ਕੱਢ ਦਾਂਗੇ।
7 ਵਜੇ ਤੋਂ ਬਾਅਦ ਬਾਹਰ ਕੱਢ ਦਾਂਗੇ।
ਓਏ।
ਹਾਏ ਹਾਏ ਵੇ, ਕੀ ਭੌਂਕੀ ਜਾਂਦਾ ਹੈ। ਹਾਂ, ਦੱਸ ਕੀ ਆ?
ਉਹ ਮੈਂ ਮੰਮੀ ਤੁਹਾਨੂੰ ਕੱਲ ਵੀ ਇੱਕ ਚੀਜ਼ ਕਹੀ ਸੀ, ਉਹ ਤੁਸੀਂ ਪਤਾ ਕੀਤਾ ਭਾਬੀ ਕੋ ਕਿ ਨਹੀਂ?
ਮੇਰੀ ਗੱਲ ਸੁਣ ਭਰਾਵਾ, ਮੈਂ ਤਾਂ ਨਹੀਂ ਕਿਹਾ। ਜੇ ਤੇਰੇ ਪਿਓ ਨੂੰ ਤੇ ਤੇਰੇ ਭਰਾ ਨੂੰ ਪਤਾ ਲੱਗ ਗਿਆ ਕਿ ਪੈਸੇ ਇਹਨਾਂ ਨੇ ਕਿਰਨ ਨੂੰ ਕਹੇ ਹੋਏ ਆ, ਤੇ ਫੇਰ ਤੈਨੂੰ ਪਤਾ ਹੈ ਕਿ ਦੋਵਾਂ ਦੀ ਜ਼ਬਾਨ ਕਿਸ ਤਰ੍ਹਾਂ ਦੀ, ਪਿਓ ਪੁੱਤਾਂ ਦੀ, ਐਵੇਂ ਮੇਰੇ ਨਾਲ ਖਾਮਖਾਈ ਲੜਾਈ ਕਰਨਗੇ। ਤੇ ਮੈਂ ਨਹੀਂ ਚਾਹੁੰਦੀ ਕਿ ਨੂੰਹ ਧੀ ਸਾਹਮਣੇ ਮੈਂ ਆਪਣੀ ਬੇਇੱਜ਼ਤੀ ਕਰਵਾਵਾਂ।
ਉਹ ਮੰਮੀ, ਪੈਸੇ ਮੈਨੂੰ ਚਾਹੀਦੇ, ਮੈਂ ਤਾਂ ਹੀ ਤੁਹਾਨੂੰ ਕਹਿਣ ਡਿਆ ਵਾਂ, ਕਰਾ ਦਿਓ ਨਾ।
ਵੇਖ ਸਾਹਿਲ, ਅੱਗੇ ਵੀ ਤੂੰ ਹਮੇਸ਼ਾ ਇਹੋ ਹੀ ਗੱਲ ਕਹਿਣਾ ਕਿ ਮੇਰੇ ਦੋਸਤਾਂ ਨੂੰ ਪੈਸੇ ਚਾਹੀਦੇ, ਮੈਂ ਉੱਥੇ ਦੇਣੇ, ਇੱਥੇ ਨਹੀਂ। ਕੱਲਾ ਦੋਸਤ ਤੂੰ ਹੀ ਬਚਿਆ ਹੈਗਾ, ਹੋਰ ਕੋਈ ਨਹੀਂ ਹੈਗਾ? ਤੂੰ ਹਰ ਜਗ੍ਹਾ 'ਚ ਪੰਗੇ ਲੈ ਛੱਡਦਾ ਹੈ, ਤੂੰ ਆਪਣਾ ਟੌਰ ਕਰਕੇ ਹਾਂ ਕਰ ਦਿੰਦਾ ਹੈ ਕਿ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੁਸੀਂ ਜਦੋਂ ਇਹ ਦੇ ਦਿਓ। ਤੇਰਾ ਭਰਾ ਵੀ ਸੱਚਾ ਹੈ ਤੇ ਤੇਰਾ ਪਿਓ ਵੀ ਸੱਚਾ ਹੈ। ਤਦ ਕਰਕੇ ਤੈਨੂੰ ਪੈਸਾ ਨਹੀਂ ਕੋਈ ਦਿੰਦੇ। ਕਿੰਨਾ ਯਾਰਾਂ ਦੋਸਤਾਂ ਕੋ ਪੈਸਾ ਲੈਣ ਵਾਲਾ ਹੈ, ਮੰਗਣ ਲੱਗਿਆ ਤੈਨੂੰ ਸ਼ਰਮ ਆ ਜਾਂਦੀ ਆ।
ਉਹ ਮੰਮੀ, ਮੈਂ ਮੰਨਿਆ ਵਾਂ ਕਿ ਮੈਂ ਅਜੇ ਤੱਕ ਜਿੰਨੇ ਯਾਰਾਂ ਦੋਸਤਾਂ ਨੂੰ ਪੈਸੇ ਦਿੱਤੇ, ਕਿਸੇ ਨੇ ਨਹੀਂ ਮੋੜੇ, ਪਰ ਆਹ ਯਾਰ ਆ ਨਾ ਮੇਰਾ, ਮੈਂ ਕਹਿੰਦਾ ਮੰਮੀ, ਇਹਦੇ ਤੇ ਮੈਨੂੰ ਪੂਰਾ ਵਿਸ਼ਵਾਸ ਆ, ਇਹ ਆਪਣੇ ਪੈਸੇ ਨਾ ਟਾਈਮ ਤੋਂ ਪਹਿਲਾਂ ਹੀ ਮੋੜ ਦੂਗਾ। ਨਾਲੇ ਮੰਮੀ, ਮੈਂ ਹੁਣ ਨਾ ਜ਼ਬਾਨ ਦੇ ਦਿੱਤੀ ਉਹਨੂੰ, ਤੁਹਾਨੂੰ ਪਤਾ ਵਾ, ਫਿਰ ਮੇਰੀ ਬੇਇੱਜ਼ਤੀ ਹੋਊਗੀ, ਇੱਦਾਂ ਚੰਗਾ ਨਹੀਂ ਨਾ ਲੱਗਦਾ। ਮੈਂ ਕਹਿੰਦਾ ਵਾ ਬਸ ਐਤਕੀ ਵਾਰੀ ਜਿਹੜੀ ਮੈਂ ਜ਼ਬਾਨ ਦੇ ਦਿੱਤੀ ਆ ਨਾ, ਬਸ ਉਹ ਮੇਰੀ ਪੂਰੀ ਹੋ ਲੈਣ ਦਿਓ। ਅੱਗੇ ਤੋਂ ਮੈਂ ਤੇ ਤੁਹਾਡਾ ਮੇਰਾ ਪ੍ਰੋਮਿਸ ਹੋ ਗਿਆ, ਜੇ ਮੈਂ ਕਿਸੇ ਨੂੰ ਕਹਿ ਵੀ ਦਊਂਗਾ ਨਾ, ਰੁਪਏ ਦੀ ਵੀ ਹੈਲਪ ਕਰ ਦੂੰਗਾ ਕਿਸੇ ਦੀ, ਫਿਰ ਤੁਸੀਂ ਕਹਿਣਾ ਮੰਮੀ। ਪਰ ਹੁਣ ਵੇਖ ਲਓ, ਮੇਰੀ ਇੱਜ਼ਤ ਰਹਿ ਜਾਊਗੀ ਜੇ ਤੁਸੀਂ ਪੈਸੇ ਕਰਾ ਦੋਗੇ ਤੇ। ਤੁਹਾਨੂੰ ਪਤਾ ਜੇ ਮੈਂ ਪਾਪਾ ਨੂੰ ਕਿਹਾ ਤੇ ਉਹਨਾਂ ਨੇ ਵੀ ਬੋਲਣਾ ਵਾ, ਤੇ ਭਾਜੀ ਨੂੰ ਕਿਹਾ ਉਹਨਾਂ ਨੇ ਵੀ ਬੋਲਣਾ ਵਾ। ਮੰਮੀ, ਤੁਹਾਨੂੰ ਪਤਾ ਵਾ ਭਾਬੀ ਦੇ ਘਰਦਿਆਂ ਨੂੰ ਨਾ ਤਾਜ਼ੇ ਤਾਜ਼ੇ ਪੈਸੇ ਮਿਲੇ ਆ, ਤੇ ਜੇ ਆਪਾਂ ਉਹਨਾਂ ਕੋਲ ਪੈਸੇ ਮੰਗਾਂਗੇ ਨਾ, ਉਹਨਾਂ ਨੇ ਸਾਨੂੰ ਨਾ ਨਹੀਂ ਕਰਨੀ। ਤੁਸੀਂ ਉਹਨਾਂ ਕੋਲ ਲੈ ਕੇ ਦੇ ਦਿਓ ਮੈਨੂੰ।
ਤੇ ਜੇ ਤੇਰੇ ਭਾਬੀ ਨੇ ਗੋਲਡੀ ਨਾਲ ਗੱਲ ਕਰਤੀ ਤੇ ਫੇਰ ਨਵਾਂ ਸਿਆਪਾ ਖੜਾ ਹੋ ਜਾਊਗਾ।
ਮੰਮੀ, ਤੁਸੀਂ ਭਾਬੀ ਨਾਲ ਗੱਲ ਕਰ ਲਿਓ ਨਾ ਕਿ ਉਹ ਭਾਜੀ ਨੂੰ ਨਾ ਦੱਸਣ, ਤੁਹਾਡੀ ਗੱਲ ਉਹਨਾਂ ਨੇ ਮੋੜਨੀ ਥੋੜੀ ਆ।
ਚੰਗਾ, ਤੂੰ ਇਸ ਤਰ੍ਹਾਂ ਕਰ, ਆਪਣੀ ਭਾਬੀ ਨੂੰ ਮੇਰੇ ਕੋਲ ਭੇਜ, ਮੈਂ ਗੱਲ ਕਰਦੀ ਆ। ਕੋਈ ਵੀ ਉਹਦੇ ਨਾਲ ਗੱਲ ਨਾ ਕਰੀ ਤੂੰ।
ਨਹੀਂ।
ਠੀਕ ਹੈ, ਜਾ ਭੇਜ ਉਹਨੂੰ, ਕਹਿ ਮੰਮੀ ਹਾਂ, ਭੇਜ।
ਮੈਂ ਭੇਜਦਾ ਹੁਣ।
ਚੱਲ, ਰਸੋਈ ਸਾਫ਼ ਹੋ ਗਈ ਆ, ਬਸ ਥੋੜੇ ਜਿਹੇ ਭਾਂਡੇ ਰਹਿ ਗਏ ਆ। ਆ ਮੈਂ ਧੋ ਕੇ, ਸਬਜ਼ੀ ਵੀ ਬਣ ਗਈ ਆ, ਫਿਰ ਮੈਂ ਅੰਦਰ ਜਾਨੀ ਆ।
ਭਾਬੀ।
ਹਾਂ ਸਾਹਿਲ।
ਤੁਹਾਨੂੰ ਨਾ ਮੰਮੀ ਬੁਲਾਉਂਦੇ ਆ।
ਮੰਮੀ? ਕੋਈ ਕੰਮ ਆ?
ਬੜਾ ਜ਼ਰੂਰੀ ਕੰਮ ਆ। ਉਹ ਕਹਿੰਦੇ ਸਾਰੇ ਕੰਮ ਛੱਡ ਕੇ ਹੁਣੇ ਆਇਓ।
ਪਹਿਲਾਂ ਮੈਂ ਥੋੜੇ ਜਿਹੇ ਭਾਂਡੇ ਹੀ ਸਾਫ਼ ਨਾ ਕਰ ਲਵਾਂ।
ਉਹ ਕਹਿੰਦੇ ਸੀ ਥੋੜਾ ਛੇਤੀ ਆ ਜਾਓ।
ਚੱਲ ਕੋਈ ਨਹੀਂ, ਤੂੰ ਜਾ, ਮੈਂ ਆਨੀ।
ਆ ਜਾਓ ਹੁਣ ਛੇਤੀ, ਹੈਂ।
ਹਾਂ ਹਾਂ, ਠੀਕ ਆ। ਮੰਮੀ ਨੂੰ ਕੰਮ ਆ। ਹੁਣ ਮੈਂ ਭਾਂਡੇ ਧੋਵਾਂ ਕਿ ਪਹਿਲਾਂ ਗੱਲ ਸੁਣ ਕੇ ਆਵਾਂ? ਪਹਿਲਾਂ ਸੁਣ ਹੀ ਆਨੀ ਆ, ਹੋ ਸਕਦਾ ਕੋਈ ਜ਼ਰੂਰੀ ਕੰਮ ਹੋਵੇ।
ਆ ਜਾ, ਆ ਜਾ ਕਿਰਨ, ਆ ਜਾ ਮੇਰੀ ਧੀ ਰਾਣੀ।
ਹਾਂਜੀ ਮੰਮੀ, ਉਹ ਸਾਹਿਲ ਆਇਆ ਸੀਗਾ ਤੇ ਉਹ ਕਹਿਣ ਡਿਆ ਸੀਗਾ ਕਿ ਮੰਮੀ ਤੁਹਾਨੂੰ ਬੁਲਾਉਂਦੇ ਆ, ਉਹ ਭਾਂਡੇ ਪਏ ਸੀ, ਮੈਂ ਧੋਣੇ ਸੀ ਅਜੇ।
ਹਾਏ ਹਾਏ, ਤੂੰ ਕਿਉਂ ਭਾਂਡੇ ਮਾਂਜਣ ਡਈ ਆ? ਤੈਨੂੰ ਮੈਂ ਕਿੰਨੀ ਵਾਰੀ ਕਿਹਾ ਹੈਗਾ, ਆ ਕੰਮ ਵਾਲੀਆਂ ਨੇ ਤੇ ਆ ਜਾਣਾ ਹੁੰਦਾ, ਆਪੇ ਉਹ ਕਰ ਦੇਣਗੇ। ਮੇਰੀ ਧੀ, ਨਾ ਤੂੰ ਪਿੱਛੇ ਕੰਮ ਕੀਤਾ ਹੈ ਤੇ ਮੈਂ ਤੈਨੂੰ ਕੰਨੀ ਕਿ ਇੱਥੇ ਆ ਕੇ ਕੰਮ ਹੀ ਨਾ ਕਰ, ਪਰ ਮੇਰਾ ਪੁੱਤਰ, ਐਡੀ ਮੇਰੀ ਧੀ ਰਾਣੀ ਸਿਆਣੀ ਹੈਗੀ ਆ, ਐਵੇਂ ਹੀ ਕੰਮ ਕਰਦੀ ਰਹਿੰਦੀ ਆ ਤੂੰ। ਮੇਰੀ ਗੱਲ ਸੁਣ, ਰਾਤੀ ਤੇਰੇ ਪਾਪਾ ਕਹਿੰਦੇ ਸੀ ਕਿਤੇ ਕਿਤੇ ਇਹਨੇ ਦਾਲ ਬਣਾਈ ਕਿਰਨ ਨੇ, ਐਡੀ ਸੋਹਣੀ ਬਣਾਈ। ਮੈਨੂੰ ਕਹਿੰਦੇ ਹੁਣ ਅੱਜ ਤੋਂ ਬਾਅਦ ਤੂੰ ਨਹੀਂ ਰੋਟੀ ਸਬਜ਼ੀ ਨੂੰ ਹੱਥ ਲਾਣਾ, ਮੈਂ ਤੇ ਆਪਣੀ ਧੀ ਦੇ ਹੱਥਾਂ ਦੀ ਰੋਟੀ ਪਾਣੀ ਖਾਇਆ ਕਰਨਾ ਹੈਗਾ। ਪੁੱਤਰ, ਤੂੰ ਨਾ ਜਿਹੜੀ ਸਵੇਰੇ ਚਾਹ ਬਣਾਨੀ ਨਾ, ਮੇਰੀ ਵੀ ਥੋੜੀ ਜਿਹੀ ਬਣਾ ਲਿਆ ਕਰ। ਤੇ ਜਾਂ ਫਿਰ ਇੰਜ ਕਰ ਪੁੱਤ, ਤੂੰ ਮੈਨੂੰ ਦੱਸ ਦੇ, ਤੂੰ ਚਾਹ ਕਿਸ ਤਰ੍ਹਾਂ ਬਣਾਨੀ ਆ? ਤੇਰੇ ਪਾਪਾ ਨੂੰ ਤੇਰੇ ਹੱਥ ਦੀ ਵੀ ਚਾਹ ਬੜੀ ਵਧੀਆ ਲੱਗਦੀ ਹੈਗੀ ਆ। ਤੇ ਪੁੱਤਰ, ਤੂੰ ਜਾਣਾ ਨਹੀਂ ਮੰਮੀ ਹੁਣਾਂ ਵੱਲ ਆਪਣੇ?
ਨਹੀਂ ਨਹੀਂ, ਹਜੇ ਤੇ ਕੋਈ ਪਲਾਨ ਨਹੀਂ ਹੈਗਾ ਜਾਣ ਦਾ।
ਅੱਛਾ ਅੱਛਾ, ਹੋਣਾ ਸੀ ਪੁੱਤ।
ਪਰ ਹਜੇ ਕੋਈ ਪਲਾਨ ਹੀ ਨਹੀਂ ਹੈਗਾ ਤੇ।
ਅੱਛਾ ਅੱਛਾ, ਤੇ ਪੁੱਤਰ, ਤੇਰੇ ਪਾਪਾ ਰਿਟਾਇਰ ਹੋ ਗਏ ਹੁਣ, ਤੇ ਹੁਣ ਤਾਂ ਉਹਨਾਂ ਦਾ ਘਰ ਦਿਲ ਨਹੀਂ ਲੱਗਦਾ ਹੋਣਾ।
ਹਾਂਜੀ ਹਾਂਜੀ, ਹਜੇ ਸੋਚਣ ਦੇ ਆ ਕੀ ਕਰਨਾ ਕੀ ਨਹੀਂ ਕਰਨਾ। ਉਹ ਵੇਖਦੇ ਆ ਕਿ ਕੀ ਉਹਨਾਂ ਦਾ ਪਲਾਨ ਬਣਦਾ ਵਾ, ਉਹਨਾਂ ਨੇ ਕੁਛ ਅੱਗੇ ਕੰਮ ਕਰਨਾ ਵਾ ਕਿ ਨਹੀਂ ਕਰਨਾ।
ਆਹੋ, ਮੈਨੂੰ ਨਾ ਨਾਲ ਦੇ ਤੇਰੇ ਕੱਲ ਆਂਟੀ ਨਹੀਂ ਸੀ ਆਏ, ਤੇ ਉਹਨਾਂ ਨੂੰ ਮੈਂ ਦੱਸਣ ਡਈ ਸੀ, ਮੈਂ ਕਿਹਾ ਤੁਹਾਨੂੰ ਪਤਾ ਕਿ ਕਿਰਨ ਦੇ ਪਾਪਾ ਰਿਟਾਇਰ ਹੋ ਗਏ। ਪੁੱਛਣ ਡਏ ਸੀ, ਕਹਿੰਦੇ ਇਹਦੇ ਪਾਪਾ ਕੀ ਨੌਕਰੀ ਕਰਦੇ ਆ? ਤੇ ਮੈਂ ਕਿਹਾ ਨੌਕਰੀ ਤੇ ਭੈਣ ਜੀ ਬੜੀ ਵੱਡੀ ਨੌਕਰੀ ਕਰਦੇ ਆ, ਰਿਟਾਇਰ ਹੋ ਗਏ ਆ। ਕਹਿੰਦੇ ਫਿਰ ਜਿਹੜਾ ਬੰਦਾ ਰਿਟਾਇਰ ਹੋ ਜਾਣਾ, ਤਾਂ ਪੈਸਾ ਹੀ ਵਾਧੂ ਮਿਲਦਾ ਹੋਣਾ।
ਮਤਲਬ?
ਨਹੀਂ ਨਹੀਂ, ਮੈਂ ਵੈਸੇ ਗੱਲ ਕਰਨ ਡਈ ਆ। ਅੱਛਾ ਪੁੱਤ, ਤੈਨੂੰ ਵੇਲਾ ਜਦੋਂ ਦਾ ਮੈਂ ਵਿਆਹ ਕੇ ਲਿਆਂਦਾ, ਨੂੰਹ ਤਾਂ ਤੈਨੂੰ ਮੈਂ ਸਮਝਿਆ ਹੀ ਨਹੀਂ, ਤੈਨੂੰ ਮੈਂ ਧੀ ਸਮਝਦੀ ਆ। ਤੇ ਇਸ ਤਰ੍ਹਾਂ ਹੈ ਕਿ ਤੇਰੇ ਪਾਪਾ ਇੱਧਰ ਵਾਲੇ ਤੇ ਗੋਲਡੀ ਦਾ ਸੁਭਾਅ ਕਿੱਡਾ ਗਰਮ ਆ, ਤੇ ਸਾਹਿਲ ਵਿਚਾਰਾ ਤੇ ਹੈਗਾ ਨਿਆਣਾ ਜਿਹਾ ਹੀ ਆ। ਵੇਖੋ, ਸਭ ਨੂੰ ਪਤਾ ਹੈ ਕਿ ਕੰਮਕਾਰ ਕਿੰਨਾ ਵਧੀਆ, ਸਾਡਾ ਕੰਮਕਾਰ ਮਾੜਾ ਥੋੜਾ ਐ, ਬਾਬਾ ਜੀ ਦੀ ਪੂਰੀ ਕਿਰਪਾ ਹੈਗੀ ਆ। ਹੁਣ ਮੁੰਡੇ ਨੂੰ ਪੈਸੇ ਚਾਹੀਦੇ ਸਾਹਿਲ ਨੂੰ, ਤੇ ਨਾ ਗੋਲਡੀ ਦੇਣ ਡਿਆ ਤੇ ਨਾ ਦੇਣ ਡੇ ਤੇਰੇ ਪਾਪਾ। ਦੱਸ, ਉਹ ਨਿਆਣੇ ਨੇ ਮੰਗਣੇ ਤੇ ਪੈਸੇ ਕਿੱਥੋਂ ਮੰਗਣੇ ਆ? ਹੁਣ ਯਾਰਾਂ ਦੋਸਤਾਂ ਦੇ ਚਲੋ ਪੈਸੇ ਕਿਸੇ ਵੇਲੇ ਮੰਗ ਹੀ ਲੈਂਦੇ ਆ ਕਿ ਤੁਹਾਡਾ ਐਡਾ ਵੱਡਾ ਬਿਜ਼ਨਸ ਹੈਗਾ ਹੈ, ਤੇ ਤੂੰ ਸਾਨੂੰ ਥੋੜੇ ਜਿਹੇ ਪੈਸੇ ਲਿਆ ਦੇ। ਤੇ ਆਹ ਦੋਵੇਂ ਪਿਓ ਪੁੱਤ ਮੰਨਦੇ ਹੀ ਨਹੀਂ।
ਤੇ ਫੇਰ ਮੰਮੀ ਹੁਣ?
ਫੇਰ ਹੁਣ ਪੁੱਤ ਵੇਖ, ਇੱਜ਼ਤ ਰੱਖਣੀ ਪੈਣੀ ਮੈਨੂੰ। ਤੇ ਛੋਟਾ ਜਿਹਾ ਪੁੱਤ ਇੱਕ ਕੰਮ ਆ, ਤੈਨੂੰ ਪਤਾ ਸਾਹਿਲ ਤੈਨੂੰ ਹਮੇਸ਼ਾ ਭੈਣ ਸਮਝਦਾ, ਭਾਬੀ ਤੇ ਤੈਨੂੰ ਦੁਨੀਆਦਾਰੀ ਦੇ ਤੌਰ ਤੇ ਤੈਨੂੰ ਕਹਿਣਾ ਪੈਂਦਾ। ਤੇ ਪੁੱਤ ਇਸ ਤਰ੍ਹਾਂ ਸਾਡੀ ਮਾਵਾਂ ਧੀਆਂ ਦੀ ਗੱਲ ਆ, ਜਿਸ ਤਰ੍ਹਾਂ ਅੰਦਰ ਵੜ ਕੇ ਆਪਾਂ ਪੈਸੇ ਲਵਾਂਗੇ ਨਾ, ਉਸੇ ਦਾ ਪੁੱਤਰ ਅੰਦਰ ਵੜ ਕੇ ਪੈਸੇ ਦੇਵਾਂਗੇ। ਮੇਰੇ ਕਹਿਣ ਦਾ ਮਤਲਬ ਆ, ਤੂੰ ਨਾ ਆਪਣੇ ਪੇਕੇ ਜਾ, ਕੋਈ ਨਹੀਂ ਮੈਂ ਗੋਲਡੀ ਨੂੰ ਕਹਿ ਦੂੰਗੀ ਕਿ ਕੋਈ ਕੰਮ ਆ, ਉਹਦੀ ਮੰਮੀ ਦਾ ਟੈਲੀਫੋਨ ਆਇਆ ਸੀ। ਤੇ ਜੇ ਬਹੁਤੀ ਗੱਲ ਆ ਤੇ ਮੈਂ ਇਸ ਤਰ੍ਹਾਂ ਕਰਦੀ ਆ, ਮੈਂ ਤੇਰੇ ਨਾਲ ਚੱਲ ਜਾਂਦੀ ਆ, ਮੈਂ ਗੋਲਡੀ ਨੂੰ ਕਹਿ ਦਿੰਦੀ ਆ ਕਿ ਡਰਾਈਵਰ ਨੂੰ ਭੇਜ ਦੇ ਸਾਡੇ ਨਾਲ, ਆਪਾਂ ਦਵਾਈ ਲੈਣ ਚੱਲੇ ਆ। ਤੇ ਮੈਂ ਉੱਥੇ ਬਾਹਰ ਖਲੋਤੀ ਰਹੂੰਗੀ ਤੇ ਤੂੰ ਚੱਲ ਜੀ ਆਪਣੀ ਮੰਮੀ ਕੋਲ ਤੇ ਆਪਣੀ ਮੰਮੀ ਨੂੰ ਜਾ ਕੇ ਕਵੀਂ ਕਿ ਲੱਖ ਰੁਪਏ ਦੀ ਲੋੜ ਆ, ਹਫਤੇ ਦੇ ਵਿੱਚ ਵਿੱਚ ਵਾਪਸ ਕਰ ਦੇਵਾਂਗੇ। ਤੇ ਠੀਕ ਹੈ ਪੁੱਤ, ਤੇ ਜਿਸ ਤਰ੍ਹਾਂ ਅੰਦਰ ਵੜ ਕੇ ਲਵਾਂਗੇ ਨਾ, ਉਸੇ ਤਰ੍ਹਾਂ ਅੰਦਰ ਵੜ ਕੇ ਦੇ ਦੇਵਾਂਗੇ। ਪੁੱਤਰ ਮੈਂ ਤੇ ਮੰਗਦੀ ਚੰਗੀ ਨਹੀਂ ਨਾ ਲੱਗਦੀ, ਤੇ ਮੈਨੂੰ ਪਤਾ ਮੇਰੀ ਧੀ ਸਿਆਣੀ ਆ, ਉਹਨੇ ਲੱਖ ਰੁਪਇਆ ਲੈਣਾ ਤੇ ਐਡੀ ਸਿਆਣੀ ਮੇਰੀ ਧੀ ਆ, ਐਡੀ ਸਮਝਦਾਰ ਹੈਗੀ, ਨਾ ਤੂੰ ਕਰਨੀ ਆਪਣੇ ਸਹੁਰੇ ਨਾਲ ਗੱਲ, ਨਾ ਤੂੰ ਕਰਨੀ ਆਪਣੇ ਆਦਮੀ ਨਾਲ ਗੱਲ। ਇਹ ਬਸ ਤੇਰੇ 'ਚ, ਮੇਰੇ 'ਚ ਤੇ ਤੇਰੀ ਮੰਮੀ 'ਚ ਰਹੇਗਾ। ਠੀਕ ਹੈ ਪੁੱਤਰ, ਚੱਲ ਤੂੰ ਤਿਆਰੀ ਕਰ, ਚੱਲ ਚੱਲ, ਮੈਂ ਗੋਲਡੀ ਨੂੰ ਫੋਨ ਕਰਦੀ ਗੱਡੀ ਭੇਜੇ। ਠੀਕ ਹੈ, ਲੱਖ ਰੁਪਈਆ। ਠੀਕ ਹੈ ਪੁੱਤ, ਅੰਦਰ ਵੜ ਕੇ ਲਿਆ, ਅੰਦਰ ਕਿਸੇ ਨੂੰ ਆ ਕੰਧਾਂ ਦੇ ਸਮੇਤ ਤੋਂ ਕਿਸੇ ਨੂੰ ਖਬਰ ਨਹੀਂ ਹੋਣੀ ਚਾਹੀਦੀ। ਠੀਕ ਹੈ ਪੁੱਤ।
ਹੋਰ ਮੰਮੀ, ਕੀ ਹਾਲ ਆ ਤੁਹਾਡਾ?
ਹਾਂ, ਮੇਰਾ ਹਾਲ ਤੇ ਥੋੜੀ, ਤੂੰ ਆਂਦਾ ਦੱਸਿਆ ਹੀ ਨਹੀਂ, ਅਚਾਨਕ ਹੀ ਆ ਗਈ ਹੈ ਤੂੰ।
ਮੈਂ ਵੈਸੇ ਹੀ ਆ ਗਈ ਆ, ਮੇਰਾ ਨਾ ਜੀ ਨਹੀਂ ਲੱਗਣ ਦਿਆ ਸੀਗਾ ਘਰ, ਮੈਂ ਕਿਹਾ ਚਲੋ ਤੁਹਾਡੇ ਵੱਲ ਥੋੜੀ ਦੇਰ ਹੋ ਆਵਾਂ। ਮੰਮੀ ਕਹਿੰਦੇ ਸੀ ਕੋਈ ਨਹੀਂ ਜਾ, ਘਰ ਦਾ ਮੈਂ ਸਾਂਭ ਲਾਂਗੀ ਆਪੇ।
ਲੈ, ਤੂੰ ਫੋਨ ਕਰਦੀ ਤੇ ਤੈਨੂੰ ਤੇਰਾ ਵੀਰ ਜਾ ਕੇ ਲੈ ਆਂਦਾ।
ਨਹੀਂ ਨਹੀਂ, ਉਹ ਮੈਨੂੰ ਛੱਡ ਗਏ ਸੀਗੇ, ਕੀ ਕਹਿੰਦੇ ਉਹਨਾਂ ਨੇ ਨਾ ਡਰਾਈਵਰ ਨੂੰ ਕਹਿ ਦਿੱਤਾ ਸੀਗਾ ਤੇ ਡਰਾਈਵਰ ਮੈਨੂੰ ਛੱਡ ਗਿਆ ਸੀਗਾ ਇੱਥੇ। ਤੇ ਬਾਕੀ ਸਾਰੇ ਕਿੱਥੇ ਆ?
ਭਾਬੀ ਤੇਰੀ ਬਾਜ਼ਾਰ ਗਈ ਹੋਈ ਹੈ, ਉਹ ਕਹਿੰਦੀ ਸੀ ਥੋੜਾ ਸਮਾਨ ਖਤਮ ਹੋਇਆ ਪਿਆ, ਮੈਂ ਆਪਣਾ ਲੈ ਆਵਾਂ। ਤੇ ਵੀਰਾ ਤੇਰਾ ਕੰਮ ਤੇ, ਤੇ ਪਾਪਾ ਵੀ ਆਪਣੇ ਦੋਸਤਾਂ ਦੋਸਤਾਂ ਨੂੰ ਮਿਲਣ ਗਏ ਹੋਏ ਨੇ।
ਅੱਛਾ। ਤੇ ਪਾਪਾ? ਅੱਛਾ ਅੱਛਾ।
ਹਾਂ, ਕੀ ਗੱਲ?
ਤੇ ਭਾਬੀ ਨੇ ਕਦੋਂ ਖਾਣਾ?
ਭਾਬੀ ਤੇਰੀ ਨੂੰ ਟਾਈਮ ਲੱਗ ਜਾਣਾ ਈ। ਅਜੇ ਹੁਣੇ ਹੀ ਗਈ ਆ, ਥੋੜੀ ਦੇਰ ਹੀ ਹੋਏ ਨੇ।
ਅੱਛਾ।
ਤੇ ਕੋਈ ਗੱਲ ਨੀ, ਤੂੰ ਰਹਿ ਨਾ, ਰਾਤੀ ਤੇਰਾ ਵੀਰ ਤੈਨੂੰ ਛੱਡ ਆਏਗਾ।
ਉਹ ਤੇ ਕੋਈ ਗੱਲ ਨਹੀਂ ਆ, ਮੈਂ ਨਾ ਤਾਂ ਕਰਕੇ ਆਈ ਹਾਂ, ਮੈਂ ਤੁਹਾਡੇ ਨਾਲ ਥੋੜਾ ਕੰਮ ਸੀਗਾ, ਕੋਈ ਗੱਲ ਕਰਨੀ ਸੀ।
ਉਹ ਤੇ ਮੈਨੂੰ ਤੇਰੀ ਸ਼ਕਲ ਤੋਂ ਹੀ ਲੱਗਦਾ ਪਿਆ ਵੀ ਕੋਈ ਨਾ ਕੋਈ ਗੱਲ ਹੈਗੀ ਹੈ ਇੱਧਰ ਉੱਧਰ। ਕਿਉਂ ਹੀ ਚੱਕਦੀ ਹੋ ਪਈ, ਕੀ ਗੱਲ ਹੈ?
ਨਹੀਂ ਨਹੀਂ, ਹਿਚਕਣਾ ਕਾਹਦਾ ਮੰਮੀ ਤੁਹਾਡੇ ਤੋਂ, ਤੁਸੀਂ ਮੇਰੇ ਪੇਕੇ ਵਾਲੇ ਜੇ, ਮੈਨੂੰ ਤੇ ਤੁਹਾਡੇ ਤੇ ਮਾਣ ਆ। ਮੇਰੇ ਲਈ ਤੁਸੀਂ ਕੀ ਕੁਛ ਨਹੀਂ ਕਰ ਸਕਦੇ, ਸਾਰਾ ਕੁਛ ਤੇ ਕਰ ਸਕਦੇ ਜੇ ਮੇਰੇ ਲਈ ਤੁਸੀਂ।
ਤੂੰ ਬੁਝਾਰਤਾਂ ਨਾ ਪਾ, ਦੱਸ ਕੀ ਕਰ ਸਕਦਾ ਤੇਰੇ ਵਾਸਤੇ, ਕੀ ਕਰਨਾ ਹੈ? ਕਿਹੜਾ ਇਹ ਜੇ ਕੰਮ ਅੜਿਆ ਪਿਆ ਏ?
ਨਹੀਂ ਨਹੀਂ, ਅੜਿਆ ਕੋਈ ਨਹੀਂ ਆ। ਵੇਖੋ, ਕੀ ਕਹਿੰਦੇ ਆ,
ਕਿਰਨ, ਕੀ ਗੱਲ?
ਨਹੀਂ ਨਹੀਂ ਮੰਮੀ, ਮੈਂ ਠੀਕ ਆ।
ਤੂੰ ਠੀਕ ਹੈ ਨਾ? ਤੇਰੀ ਤਬੀਅਤ ਵੀ ਠੀਕ ਹੈ?
ਹਾਂਜੀ, ਮੈਨੂੰ ਨਾ 1 ਲੱਖ ਰੁਪਇਆ ਚਾਹੀਦਾ।
1 ਲੱਖ?
ਹਾਂਜੀ ਮੰਮੀ, ਬੜੀ ਲੋੜ ਆ। ਗੱਲ ਪਤਾ ਕੀ ਆ, ਤੁਹਾਨੂੰ ਪਤਾ ਨਾ ਸਾਹਿਲ ਮੇਰਾ ਦਿਓਰ, ਉਹਨੇ ਵਿਚਾਰੇ ਨੇ ਪੈਸੇ ਨਾ ਕਿਸੇ ਨੂੰ ਦੇਣੇ ਆ, ਤੇ ਹੁਣ ਉਹ ਪਾਪਾ ਕੋ ਤੇ ਇਹਨਾਂ ਕੋ ਉਹਨੇ ਮੰਗਣੇ ਨਹੀਂ ਆ।
ਹਾਂ।
ਇਹਨਾਂ ਦੇ ਸੁਭਾਅ ਦਾ ਤੁਹਾਨੂੰ ਪਤਾ ਹੀ ਆ, ਇਹਨਾਂ ਨੇ ਫੇਰ ਉਹਨੂੰ ਬੋਲਣਾ ਵਾ ਕਿ ਤੂੰ ਕਿੱਥੇ ਪੈਸੇ ਕਰ ਆਇਆ, ਕੀ ਕਰ ਆਇਆ। ਉਹ ਨਾ ਮੈਨੂੰ ਆਪਣੀ ਭੈਣ ਹੀ ਸਮਝਦਾ ਤੇ ਭਾਬੀ ਘੱਟ ਸਮਝਦਾ ਵਾ। ਉਹ ਵਿਚਾਰਾ ਕੀ ਕਹਿੰਦੇ ਆ, ਹਿਚਕਿਚਾਉਣ ਦਿਆ ਸੀਗਾ, ਉਹਨੇ ਤੇ ਮੇਰੇ ਨਾਲ ਗੱਲ ਨਹੀਂ ਕੀਤੀ, ਪਰ ਮੰਮੀ ਨੇ ਮੈਨੂੰ ਦੱਸਿਆ ਸਾਰਾ ਕੁਛ। ਤੇ ਜੇ ਤੁਹਾਨੂੰ ਠੀਕ ਲੱਗਦਾ ਵਾ ਤੇ ਤੁਸੀਂ ਪਾਪਾ ਨਾਲ ਗੱਲ ਕਰ ਲਓ। ਵੇਖੋ, ਪਾਪਾ ਨੂੰ ਕਿਹੜਾ ਕੁਛ ਘਾਟ ਹੈਗੀ ਆ, ਪਾਪਾ ਨੇ ਤੇ ਮਿੰਟ 'ਚ ਹੀ ਟ੍ਰਾਂਸਫਰ ਕਰ ਦੇਣੇ ਪੈਸੇ। ਨਹੀਂ ਤੇ ਤੁਸੀਂ ਮੈਨੂੰ ਕੈਸ਼ ਹੀ ਫੜਾ ਦਿਓ, ਮੈਂ ਜਾ ਕੇ ਦੇ ਆਵਾਂਗੀ ਕੈਸ਼। ਠੀਕ ਆ ਨਾ? ਮੈਨੂੰ ਅੱਜ ਦੇ ਦਿਓ ਤੇ ਮੈਂ ਲੈ ਕੇ ਚਲ ਜਾਂਦੀ ਆ ਪੈਸੇ। ਮੈਂ ਤੇ ਉਹਨਾਂ ਨੂੰ ਕਹਿ ਦਿੱਤਾ, ਹਾਂ ਕਰਤੀ, ਕੋਈ ਗੱਲ ਨਹੀਂ, ਮੇਰੇ ਪੇਕੇ ਹੈਗੇ ਆ, ਉਹ ਕਰ ਦੇਣਗੇ, ਮੈਨੂੰ ਕਿਹੜਾ ਉਹਨਾਂ ਨੇ ਮਨਾ ਕਰਨਾ ਵਾ, ਕੱਲੀ ਕੱਲੀ ਤੇ ਮੈਂ ਉਹਨਾਂ ਦੀ ਕੁੜੀ ਆ। ਕੀ ਹੋਇਆ ਮੰਮੀ, ਬੋਲਣ ਕਿਉਂ ਨਹੀਂ ਦੇ ਤੁਸੀਂ ਕੁਛ?
ਕਿਰਨ, ਕੋਈ ਗੋਲਡੀ ਨੂੰ ਕੰਮ ਵਿੱਚ ਘਾਟਾ ਘੁੱਟਾ ਪੈ ਗਿਆ?
ਨਹੀਂ ਨਹੀਂ ਮੰਮੀ, ਘਾਟਾ ਕਾਹਦਾ, ਬੜਾ ਵਧੀਆ ਸਾਰਾ ਕੁਝ ਚੱਲਣ ਦਿਆ ਵਾ, ਕੋਈ ਘਾਟਾ ਨਹੀਂ ਪਿਆ, ਸਗੋਂ ਸਾਡਾ ਤੇ ਕੰਮ ਹੀ ਬੜਾ ਵਧੀਆ ਚੱਲਣ ਦਿਆ ਵਾ।
ਤੇ ਫਿਰ ਕਿਹੜੀ ਇੰਨੀ ਜ਼ਬਰਦਸਤ ਤੁਹਾਨੂੰ ਲੋੜ ਪੈ ਗਈ ਹੈ ਪੈਸਿਆਂ ਦੀ? ਤੇਰੇ ਪਾਪਾ ਨੇ ਕਿਹਾ ਹੈ?
ਨਹੀਂ ਨਹੀਂ, ਉਹਨਾਂ ਨੂੰ ਤੇ ਕਿਸੇ ਗੱਲ ਦਾ ਪਤਾ ਹੀ ਨਹੀਂ ਆ। ਇਹ ਤੇ ਆਪਾਂ ਚੋਰੀ ਤੁਹਾਡੇ ਕੋਲ ਪੈਸੇ ਮੰਗਣੇ ਆ ਕਿਉਂਕਿ ਸਾਹਿਲ ਨੂੰ ਲੋੜ ਹੈਗੀ ਆ। ਤੇ ਮੈਂ ਇਹ ਚਾਹੁੰਦੀ ਆ, ਜਿਹੜੀ ਮੈਂ ਤੁਹਾਡੇ ਨਾਲ ਗੱਲ ਕੀਤੀ ਹੈ ਨਾ, ਇਹ ਵੀ ਗੱਲ ਤੁਹਾਡੇ 'ਚ ਤੇ ਮੇਰੇ 'ਚ ਰਹਿਣੀ ਚਾਹੀਦੀ ਆ। ਹੋਰ ਤੁਸੀਂ ਵੀਰੇ ਨੂੰ, ਪਾਪਾ ਨੂੰ, ਭਾਬੀ ਨੂੰ ਕਿਸੇ ਨਾਲ ਗੱਲ ਨਾ ਕਰਿਓ। ਮਾਵਾਂ ਧੀਆਂ ਦੀ ਗੱਲ ਹੈਗੀ ਆ, ਇੱਥੇ ਹੀ ਬਸ, ਸਮਝ ਗਏ ਹੋਣੇ ਨਾ ਤੁਸੀਂ। ਇਸ ਕਰਕੇ ਮੈਂ ਕਹਿੰਦੀ ਆ, ਤੁਸੀਂ ਮੈਨੂੰ ਦੇ ਦਿਓ, ਮੈਂ ਸਾਹਿਲ ਨੂੰ ਦੇ ਦਾਂਗੀ ਵਿਚਾਰੇ ਨੂੰ, ਤੇ ਉਹਦਾ ਵੀ ਕੰਮ ਸੌਖਾ ਹੋ ਜਾਊਗਾ। ਉਹ ਡਰਦਾ ਮਾਰਾ ਨਹੀਂ ਨਾ ਪੈਸੇ ਮੰਗਣ ਦਿਆ ਕਿ ਕੀ ਕਹਿਣਗੇ, ਵੀਰਾ ਕੀ ਕਹੂਗਾ ਤੇ ਮੇਰੇ ਕੀ ਕਹਿੰਦੇ ਆ ਸਹੁਰਾ ਸਾਹਿਬ ਉਹ ਕੀ ਕਹਿਣਗੇ। ਤੇ ਤੁਸੀਂ ਦੇ ਦਿਓ ਮੰਮੀ, ਹਰਜ ਕੀ ਹੈ ਇਹ 'ਚ?
ਤੇ ਮੇਰੀ ਗੱਲ ਸੁਣ, ਕੋਈ ਨਹੀਂ, ਆਪਾਂ ਪੈਸੇ ਦੇ ਦਿੰਨੇ ਆ, ਇਹ ਜੀ ਕੋਈ ਦਿੱਕਤ ਨਹੀਂ ਹੈਗੀ। ਤੇਰੇ ਸਹੁਰੇ ਵੀ ਚੰਗੀ ਪੁੱਜਦੀ ਸਾਮੀ ਨੇ, ਪੈਸੇ ਤਾਂ ਉਹਨਾਂ ਕੋਲ ਹੀ ਬਤੇਰਾ। ਤੂੰ ਏਦਾਂ ਕਰ, ਆਪਣੇ ਗੋਲਡੀ ਕੋਲ ਗੱਲ ਕਰਾ ਦੇ ਫੋਨ ਤੇ। ਗੋਲਡੀ ਸਾਨੂੰ ਫੋਨ ਕਰਕੇ ਕਹਿ ਦੇਵੇ ਕਿ ਮੰਮਾ ਤੁਸੀਂ ਪੈਸੇ ਦੇ ਦਿਓ, ਅਸੀਂ ਦੇ ਦਿੰਨੇ ਆ। ਤੇਰੀ ਸੱਸ ਕਹਿ ਲਵੇ, ਤੇਰਾ ਸਹੁਰਾ ਕਹਿ ਲਵੇ ਵੀ ਤੁਸੀਂ ਸਾਨੂੰ ਪੈਸੇ ਦੀ ਲੋੜ ਪੈ ਗਈ, ਸਾਨੂੰ ਦਿਓ। ਇੱਕ ਮਿੰਟ ਵੀ ਜ਼ਿਆਦਾ ਜ਼ਿਆਦਾ ਗੱਲ ਹੋਏਗੀ ਆ, ਉਸੇ ਟਾਈਮ ਦੇ ਦਾਂਗੇ।
ਮਤਲਬ ਕਿ ਤੁਹਾਨੂੰ ਆਪਣੀ ਕੁੜੀ ਦੀ ਜ਼ਬਾਨ ਤੇ ਨਹੀਂ ਹੈਗਾ, ਜੇ ਕੁੜੀ ਨੇ ਮੰਗਿਆ ਤੇ ਕੁੜੀ ਨੂੰ ਦੇ ਦੋਗੇ। ਹੁਣ ਮੈਂ ਸਾਰਾ ਸਿਫਾਰਸ਼ਾਂ ਪਵਾਉਂਦੀ ਰਵਾਂ ਕਿ ਪਹਿਲਾਂ ਗੋਲਡੀ ਫੋਨ ਕਰੇ, ਫਿਰ ਕੀ ਕਹਿੰਦੇ ਮੇਰੀ ਸੱਸ ਫੋਨ ਕਰੇ, ਫਿਰ ਮੇਰਾ ਸਹੁਰਾ ਫੋਨ ਕਰੇ, ਫਿਰ ਸਾਹਿਲ ਫੋਨ ਕਰੇ। ਮਤਲਬ ਕਿ ਸਾਰਿਆਂ ਦੇ ਵਾਰੀ-ਵਾਰੀ ਤੁਹਾਨੂੰ ਫੋਨ ਆਣਗੇ, ਸਾਰੇ ਵਾਰੀ-ਵਾਰੀ ਤੁਹਾਨੂੰ ਤਰਲੇ ਮਾਰਨਗੇ, ਫਿਰ ਤੁਸੀਂ ਉਹਨਾਂ ਨੂੰ ਪੈਸੇ ਦੇਣੇ, ਅਦਰਵਾਈਜ਼ ਤੁਸੀਂ ਪੈਸੇ ਨਹੀਂ ਦੇਣੇ।
ਮੇਰੀ ਗੱਲ ਸੁਣ, ਗੋਲਡੀ ਫੋਨ ਕਰੇ ਜੀ ਸਦਕੇ, ਤੇਰੀ ਸੱਸ ਫੋਨ ਕਰੇ ਜੀ ਸਦਕੇ, ਤੇਰਾ ਸਹੁਰਾ ਕਰੇ, ਲੇਕਿਨ ਸਾਹਿਲ ਭਾਵੇਂ ਸਾਨੂੰ ਫੋਨ ਵੀ ਕਰੇਗਾ, ਅਸੀਂ ਤਾਂ ਵੀ ਨਹੀਂ ਦੇਣੇ। ਸਾਡੀ ਰਿਸ਼ਤੇਦਾਰੀ ਸਾਹਿਲ ਦੀ ਤੇਰੇ ਦਿਓਰ ਦੀ ਹੈਸੀਅਤ ਨਾਲ ਹੈ। ਗੋਲਡੀ ਸਾਡਾ ਜਵਾਈ ਹੈ, ਉਹ ਸਾਡੀ ਕੁੜਮ ਨਹੀਂ ਕੁੜਮ, ਸਿੱਧੀ ਗੱਲ, ਠੀਕ ਹੈ ਨਾ? ਤੇ ਵੇਖ, ਮੇਰੀ ਗੱਲ ਸੁਣ, ਤੂੰ ਉਹਨਾਂ ਨੇ ਕਿਹਾ, ਤੂੰ ਫਟਾਫਟ ਮੰਗਣ ਤੁਰ ਪਈ ਪੇਕਿਆਂ ਕੋਲੋਂ ਪੈਸੇ। ਨਹੀਂ, ਮੇਰੀ ਗੱਲ ਸੁਣ ਕਿਰਨ, ਤੂੰ ਕੱਲ ਨੂੰ ਆਪਣੀ ਭਾਬੀ ਨੂੰ ਕੀ ਸਿਖਾਉਂਦੀ ਪਈ ਏਂ? ਵੀ ਕੱਲ ਨੂੰ ਉਹ ਵੀ ਏਦਾਂ ਕਰੇ, ਹੈਂ?
ਤੇ ਭਾਬੀ ਨੂੰ ਦੱਸਣਾ ਕਿੰਨੇ? ਮੈਂ ਤੁਹਾਨੂੰ ਕਿਹਾ ਵਾ ਕਿ ਇਹ ਗੱਲ ਮਾਵਾਂ ਧੀਆਂ ਦੇ ਵਿੱਚ ਰਹਿਣੀ ਚਾਹੀਦੀ, ਤੇ ਤੁਸੀਂ ਸਾਰਿਆਂ ਨੂੰ ਢਿੰਡੋਰਾ ਕਾਹਤੋਂ ਪਿੱਟਣਾ ਵਾ?
ਕਿਉਂ ਨਾ ਢਿੰਡੋਰਾ ਪਿੱਟਾਂ? ਕਿਉਂ ਨਾ ਪਿੱਟਾਂ? ਉਹ ਵੀ ਇਸ ਘਰ ਦਾ ਇੱਕ ਮੈਂਬਰ ਹੈ। ਗੋਲਡੀ ਨੂੰ ਪਤਾ ਇਸ ਗੱਲ ਦਾ?
ਮੈਂ ਤੁਹਾਨੂੰ ਕਹਿੰਦੀ ਆ, ਕਿਸੇ ਨੂੰ ਨਹੀਂ ਪਤਾ, ਬਸ ਮੈਨੂੰ ਤੇ ਮੰਮੀ ਨੂੰ ਪਤਾ ਵਾ, ਤੇ ਹੁਣ ਤੁਹਾਨੂੰ ਤੇ ਮੈਨੂੰ ਪਤਾ ਵਾ।
ਕਿਰਨ, ਇਹ ਆਸ ਤੇ ਬਿਲਕੁਲ ਨਾ ਰਹੀਂ, ਔਰ ਨਾ ਹੀ ਤੈਨੂੰ ਮੈਂ ਪੈਸੇ ਦੇਣੇ ਨਹੀਂ, ਨਾ ਹੀ ਤੇਰੇ ਪਾਪਾ ਨੂੰ ਦੇਣ ਦੇਣੇ ਨਹੀਂ। ਮੈਂ ਤੇ ਪਾਪਾ ਨਾਲ ਵੀ ਗੱਲ ਨਾ ਕਰ ਲਈ, ਪਾਪਾ ਨੇ ਵੀ ਨਹੀਂ ਉਹ ਦੇਣੇ। ਉਹਨਾਂ ਨੇ ਕਿਹਾ ਤੇ ਤੂੰ ਤੁਰ ਪਈ, ਤੇਰਾ ਦਿਮਾਗ ਨਹੀਂ ਕੰਮ ਕੀਤਾ? ਵੀ ਕੱਲ ਨੂੰ ਗੋਲਡੀ ਨੂੰ ਪਤਾ ਲੱਗੇਗਾ, ਉਹਦੀ ਨਜ਼ਰ 'ਚ ਤੇਰੀ ਕਿੰਨੀ ਕੁ ਇੱਜ਼ਤ ਵਧੇਗੀ। ਜਿਹੜਾ ਖੁਦਦਾਰ ਬੰਦਾ ਕਦੀ ਕਿਸੇ ਕੋਲ 1 ਰੁਪਈਆ ਨਹੀਂ ਲੈਂਦਾ ਹੈ, ਇੱਥੇ ਆ ਕੇ ਸਾਡੇ ਤੇ ਚਾਹ ਦਾ ਵੀ ਨਹੀਂ ਬੋਝ ਪਾਉਂਦਾ ਉਹ ਮੁੰਡਾ, ਤੇ ਉਹਨੂੰ ਪਤਾ ਲੱਗੇਗਾ ਕਿ ਕਿਰਨ ਨੇ ਜਾ ਕੇ ਸਿੱਧਾ ਲੱਖ ਰੁਪਈਆ ਮੰਗ ਲਿਆ ਹੈ, ਤੇ ਤੈਨੂੰ ਕਿੰਨਾ ਕਲੇਸ਼ ਪੈ ਜਾਏਗਾ ਤੁਹਾਡੇ ਦੋਵਾਂ ਜੀਆਂ 'ਚ, ਕਦੀ ਤੂੰ ਸੋਚਿਆ? ਕਿਰਨ, ਇਹ ਰਿਸ਼ਤੇ ਬੜੇ ਨਾਜ਼ੁਕ ਹੁੰਦੇ ਨੇ ਮੀਆਂ ਬੀਬੀ ਦੇ, ਬੜੇ ਨਾਜ਼ੁਕ ਰਿਸ਼ਤੇ ਹੁੰਦੇ ਨੇ ਪੁੱਤਰ। ਤੇਰਾ ਹੁਣ ਨਵਾਂ ਨਵਾਂ ਵਿਆਹ ਹੋਇਆ, ਇਸ ਤਰ੍ਹਾਂ ਦੀ ਕੋਈ ਗੱਲ ਤੇਰੇ ਰਿਸ਼ਤੇ 'ਚ ਨਹੀਂ ਆਣੀ ਚਾਹੀਦੀ ਕਿ ਜਿਹੜੀ ਗੋਲਡੀ ਦੇ ਉਹਨੇ ਕਹਿਣਾ, "ਇਹ ਸਭ ਕੀ ਹੈ?"
ਪਰ ਮੇਰੀ ਗੱਲ ਸੁਣੋ ਨਾ, ਮੰਮੀ ਨੇ ਮੈਨੂੰ ਕਿਹਾ ਸੀਗਾ ਤੇ।
ਤੇ ਪੁੱਤਰ, ਤੂੰ ਮੰਮੀ ਨੂੰ ਅੱਗੋਂ ਕਹਿ ਸਕਦੀ ਸੀ ਕਿ ਮੰਮਾ ਜੀ, ਤੁਸੀਂ ਮੰਮਾ ਨੂੰ ਫੋਨ ਕਰ ਲਓ, ਤੁਸੀਂ ਗੱਲ ਕਰੋਗੇ, ਮੰਮੀ ਨਾ ਨਹੀਂ ਕਰਨਗੇ। ਉਹ ਸਾਨੂੰ ਇੱਕ ਵਾਰੀ ਫੋਨ ਕਰਨ ਉਸੇ ਟਾਈਮ। ਲੇਕਿਨ ਪੁੱਤਰ, ਤੇਰੇ ਕਹਿਣ ਤੇ ਕਿਰਨ, ਮੈਂ ਤੈਨੂੰ 10 ਰੁਪਈਏ ਵੀ ਨਹੀਂ ਉਹ ਦੇਣੇ। ਇਹ ਹੁਣ ਤੈਨੂੰ ਖਾਲੀ ਹੱਥ ਜਾਣਾ ਪੈਣਾ ਈ ਕਿਰਨ। ਮੈਂ ਤੈਨੂੰ ਇਸ ਗੱਲ 'ਚ ਬਿਲਕੁਲ ਹਾਮੀ ਨਹੀਂ ਭਰਨੀ ਔਰ ਨਾ ਹੀ ਮੈਂ ਤੈਨੂੰ ਸ਼ੈ ਦੇਣੀ ਹੈ ਇਸ ਚੀਜ਼ ਦੀ। ਵੀ ਮੈਂ ਅੱਜ ਤੈਨੂੰ ਮੈਂ ਸ਼ੈ ਦੇ ਦਾਂਗੀ ਨਾ, ਕੱਲ ਨੂੰ ਫਿਰ, ਪਰਸੋਂ ਨੂੰ ਫਿਰ, ਕੱਲ ਨੂੰ ਨੂੰਹ ਵੀ ਇਸੇ ਰਾਹ ਤੇ ਤੁਰ ਪਏਗੀ। ਕਿਉਂ? ਉਹਨੇ ਕਹਿਣਾ, ਜਦ ਤੁਸੀਂ ਆਪਣੀ ਧੀ ਨੂੰ ਨਹੀਂ ਰੋਕ ਸਕੇ ਤੇ ਮੈਨੂੰ ਕਿਹੜੇ ਮੂੰਹ ਨਾਲ ਰੋਕਦੇ ਪਏ ਹੋ? ਫਿਰ ਮੈਂ ਕੀ ਕਰਾਂਗੀ, ਦੱਸ?
ਤੂੰ ਸਿਆਣੀ ਧੀ ਹੈ, ਗੱਲ ਸੋਚਿਆ ਕਰ ਪੁੱਤ। ਤੈਨੂੰ ਅਸੀਂ ਇੰਨਾ ਪੜ੍ਹਾਇਆ ਲਿਖਾਇਆ, ਇੰਨਾ ਤੇਰਾ ਸਮਝ ਹੈਗੀ ਹੈ ਨਾ ਕਿ ਮੈਂ ਕੀ ਗੱਲ ਕਰਨੀ, ਕੀ ਗੱਲ ਨਹੀਂ ਕਰਨੀ। ਹੁਣ ਤੇਰੀ ਮੰਮੀ ਸਿਆਣੇ ਨੇ, ਸਮਝਦਾਰ ਨੇ, ਦੇਖ ਲੈ ਉਹਨਾਂ ਨੇ ਮੈਨੂੰ ਖੁਦ ਫੋਨ ਨਹੀਂ ਕੀਤਾ, ਨਹੀਂ ਤੂੰ ਕਰ ਸਕਦੇ ਸਨ ਨਾ ਫੋਨ।
ਬਿਲਕੁਲ ਸਹੀ ਗੱਲ ਭੈਣ ਜੀ ਕਿ ਅਗਲੀ ਦੀ ਸੱਸ ਸਿਆਣੀ ਆ, ਉਹਨੇ ਖੁਦ ਫੋਨ ਨਹੀਂ ਕੀਤਾ, ਉਹਨੇ ਕੁੜੀ ਨੂੰ ਅੱਗੇ ਕਰਤਾ। ਐਸੇ ਤਰ੍ਹਾਂ ਬੜੇ ਘਰਾਂ ਦੇ ਵਿੱਚ, ਆਪਾਂ ਸਾਰਿਆਂ ਨੂੰ ਨਹੀਂ ਕਹਿੰਦੇ, ਬੜੇ ਘਰਾਂ ਵਿੱਚ ਇਹ ਚੀਜ਼ ਹੈ ਕਿ ਉਹ ਆਪ ਤੇ ਅੱਗੇ ਨਹੀਂ ਹੁੰਦੇ, ਉਹ ਬੱਚਿਆਂ ਨੂੰ ਅੱਗੇ ਕਰ ਦਿੰਦੇ ਆ ਤੇ ਕੱਲ ਨੂੰ ਇਹੋ ਛੋਟੇ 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 ਚੀਜ਼ ਨੂੰ ਲੈ ਕੇ ਲੜਾਈਆਂ ਝਗੜੇ ਸ਼ੁਰੂ ਹੋ ਜਾਂਦੇ ਆ।
ਬਿਲਕੁਲ ਹਾਂਜੀ,
ਜੇ ਤੁਹਾਨੂੰ ਪੈਸੇ ਮੰਗਣ ਦਾ ਸ਼ੌਂਕ ਹੈਗਾ ਤੇ ਤੁਸੀਂ ਨੂੰਹ ਧੀ ਨੂੰ ਜੋ ਭੇਜਣ ਡੇ ਜੇ, ਉਹਨਾਂ ਦੀ ਕੁੜੀ ਨੂੰ ਭੇਜਣ ਡੇ ਜੇ, ਤੇ ਤੁਸੀਂ ਡਾਇਰੈਕਟ ਫੋਨ ਕਰ ਲਵੋ।
ਡਾਇਰੈਕਟ ਫੋਨ ਕਰ ਲਓ। ਬਲਕਿ ਕਹਿੰਦੇ ਨੇ ਨਾ, ਕੁੜਮਾ ਕੁੜਮਣੀ ਦਾ ਰਿਸ਼ਤਾ ਤੇ ਦੀਦੀ ਇੱਕ ਨਾਜ਼ੁਕ ਫੁੱਲਾਂ ਵਰਗਾ ਹੁੰਦਾ ਹੈ। ਇਹ ਤੇ ਖਿੜਿਆ ਹੀ ਰਵੇ ਨਾ ਤੇ ਬੜਾ ਸੋਹਣਾ ਲੱਗਦਾ ਜੇ।
ਬਿਲਕੁਲ ਬਿਲਕੁਲ,
ਤੇ ਮੈਨੂੰ ਨਹੀਂ ਲੱਗਦਾ ਜੇ ਅਗਰ ਕੋਈ ਉਹਨਾਂ ਨੂੰ ਜ਼ਰੂਰਤ ਹੈਗੀ ਏ ਤੇ ਉਹਨਾਂ ਨੂੰ ਸ਼ਰਮਾਣਾ ਵੀ ਚਾਹੀਦਾ, ਕਿਉਂਕਿ ਇਹ ਪਰਿਵਾਰ ਹੀ ਆਪਸ ਵਿੱਚ ਇੱਕ ਦੂਜੇ ਦਾ ਸਾਥ ਵੀ ਦਿੰਦੇ ਨੇ।
ਹਾਂ ਬਿਲਕੁਲ ਬਿਲਕੁਲ। ਤੇ ਇਸ ਕਰਕੇ ਤੁਸੀਂ ਕੁੜੀ ਨੂੰ ਮੋਹਰਾ ਨਾ ਬਣਾਓ ਤਾਂ ਜੋ ਕਿ ਕੁੜੀ ਨਾ ਵਿੱਚ ਫਸੇ। ਹੁਣ ਜਿਸ ਤਰ੍ਹਾਂ ਆਪਾਂ ਇਸ ਸਟੋਰੀ ਦੇ ਵਿੱਚ ਨਾ ਕਰਦੀ ਆ ਤੇ ਜਦੋਂ ਕੁੜੀ ਨੇ ਜਾ ਕੇ ਅੱਗੇ ਨਾ ਕਰਨੀ ਆ ਤੇ ਤੁਹਾਡਾ ਮੂੰਹ ਹੀ ਟੇਢਾ ਹੋ ਜਾਣਾ।
ਹਾਂ, ਹੋ ਜਾਣਾ, ਨੈਚੁਰਲ ਹੋਏਗਾ ਹੀ ਹੋਏਗਾ।
ਤੇ ਪਰ ਤੁਸੀਂ ਇਹ ਨਹੀਂ ਸਮਝਦੇ ਕਿ ਬੱਚੇ ਕਿਸ ਹਾਲਾਤ ਵਿੱਚ ਹੋ ਜਾਂਦੀ ਹੈ।
ਕਿਸ ਹਾਲਾਤ ਉਹਨਾਂ ਦੋਨਾਂ ਜੀਆਂ ਦੇ ਚ ਆਪਸ ਵਿੱਚ ਰਹਿਣੀ।
ਬਿਲਕੁਲ, ਵੇਖੋ ਇੱਕ ਪਾਸੇ ਉਹਨੇ ਆਪਣੇ ਆਦਮੀ ਤੋਂ ਵੀ ਝੂਠ ਬੋਲਿਆ
ਔਰ ਕਿਹਦੇ ਪਿੱਛੇ?
ਆਪਣੇ ਪਰਿਵਾਰ ਕਰਕੇ ਕਿ ਮੇਰਾ ਪਰਿਵਾਰ ਠੀਕ ਰਵੇ।
ਬਸ, ਤੇ ਕੱਲ੍ਹ ਦੇ ਪਰਿਵਾਰ ਨੂੰ ਹੀ ਨਹੀਂ ਸਮਝਣਾ।
ਹਾਂ, ਤੇ ਇਸ ਕਰਕੇ ਜਿਹੜੇ ਕਈ ਲੋਕ ਇਸ ਤਰ੍ਹਾਂ ਕਰਦੇ ਨੇ, ਚਲੋ ਉਧਾਰ ਸੁਧਾਰ ਬਣਿਆ ਹੁੰਦਾ, ਠੀਕ ਹੈ, ਪਰ ਆਹ ਵਾਲੀਆਂ ਚੀਜ਼ਾਂ ਤੁਸੀਂ ਕੁੜੀ ਨੂੰ ਭੇਜਦੇ ਜਾ ਕੇ ਆਪਣੇ ਪੇਕਿਓਂ ਪੈਸੇ ਲੈ ਕੇ ਆ, ਕਿਸੇ ਨੂੰ ਨਾ ਪਤਾ ਲੱਗੇ। ਤੁਸੀਂ ਕੁੜੀ ਨੂੰ ਜੋ ਭੇਜਣ ਡੇ ਜੇ ਕਿ ਆਪਣੇ ਪੇਕਿਓਂ ਲੈ ਕੇ ਆ, ਤੇ ਕੀ ਗੱਲ ਸੱਸ ਨੂੰ ਕੀ ਬਿਮਾਰੀ, ਉਹ ਕਿਉਂ ਨਹੀਂ ਆਪਣੇ ਪੇਕੇ ਜਾ ਸਕਦੀ? ਆਫਟਰ ਆਲ ਤੁਹਾਡੇ ਵੀ ਤੇ ਰਿਸ਼ਤੇਦਾਰ ਹੋਣਗੇ ਨਾ।
ਸਹੀ ਗੱਲ ਜੀ।
ਚਲੋ ਠੀਕ ਹੈ ਜੀ, ਜੇ ਤੁਹਾਨੂੰ ਸਾਡੀ ਸਟੋਰੀ ਵਧੀਆ ਲੱਗੀ ਹੋਵੇ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਦੱਸਿਓ ਕਿ ਜਿਹੜੇ ਆਪਾਂ ਟੌਪਿਕ ਘਰੇਲੂ ਟੌਪਿਕ ਲੈਂਦੇ ਆ ਉਹ ਤੁਹਾਨੂੰ ਠੀਕ ਲੱਗਦੇ ਆ, ਕਮੈਂਟਾਂ ਜ਼ਰੂਰ ਦੱਸਿਓ। Thank you so much ਜੀ।